ਸਮਾਜ ਜਿਸ ਸਿੱਕੇ ਨਾਲ ਚੱਲਦਾ ਜੇ, ਦੋ ਪਹਿਲੂ ਹੁੰਦੇ ਨੇ, ਧਰਮ ਤੇ ਅਧਰਮ ਦਾ। ਅੱਜ ਦੇ ਦਿਨ ਦੱਸਣ ਦੀ ਲੋੜ ਨਹੀਂ, ਜਿੱਥੇ ਹੁਣੇ ਜਿਹੇ ਓਲੰਪਿਕਸ ਵਿੱਚ ਸਾਡੀ ਇੱਕ ਧੀ ਨਾਲ ਜੋ ਵੀ ਹੋਇਆ ਹੋਵੇ, ਪਰ ਆਵਾਜ਼ ਉੱਠੀ ਸੀ ਕਿ 100 ਗ੍ਰਾਮ ਘਟਾਉਣ ਪਿੱਛੇ ਜੇ 200 ਗ੍ਰਾਮ ਦੇ ਬਸਤਰ ਲਾਹ ਦਿੰਦੀ ਤਾਂ ਸ਼ਾਇਦ ਜਿੱਤ ਜਾਂਦੀ। ਜਦੋਂ ਇਹੋ ਜਿਹਾ ਸਮਾਜ ਸਾਡੇ ਸਾਹਮਣੇ ਆ ਰਿਹਾ ਹੋਵੇ ਤਾਂ ਸਮਝ ਆ ਜਾਂਦੀ ਜੇ ਕਿ ਧਰਮ ਦਾ ਪਲੜਾ ਭਾਰੀ ਹੋ ਰਿਹਾ ਜੀ। ਉਦੋਂ ਜੋ ਸਿੱਕਾ ਜੇ ਜਿਵੇਂ RBI ਰੱਦ ਕਰ ਦਿੰਦੀ ਜੇ ਨਾ, ਸਮਾਜ ਦਾ ਸਿੱਕਾ ਰੱਦ ਹੋਣ ਵੱਲ ਜਾਂਦਾ ਜੇ। ਜੇ ਅਸਲੀਅਤ ਸਮਝ ਹੋਵੇ ਤਾਂ ਪਤਾ ਲੱਗਦਾ ਜੇ ਇਹੋ ਜਿਹੀਆਂ ਜਦੋਂ ਆਵਾਜ਼ਾਂ ਉੱਠਦੀਆਂ ਨੇ ਜਾਂ ਫਿਲਮਾਂ ਬਣਨ ਲੱਗ ਜਾਂਦੀਆਂ ਨੇ ਕਿ ਸਮਾਜ ਦੀ ਸੋਚ ਤਬਦੀਲ ਕਰ ਦਿੱਤੀ ਜਾਵੇ, ਉਦੋਂ ਅਸਲ ਮਾਇਨੇ ਦਿਸਦੇ ਨੇ ਕਿ ਇਹੋ ਜਿਹੀਆਂ ਫਿਲਮਾਂ ਜੋ ਉਜਾਗਰ ਕਰਨਗੀਆਂ ਧਰਮ ਦੇ ਨਾਲ ਜੋੜਨ ਦੀ ਤੇ ਅਧਰਮ ਨੂੰ ਥੋੜ੍ਹਾ ਜਿਹਾ ਨੀਵਾਂ ਡੇਗਣ ਲਈ, ਤਾਂ ਸਮਝ ਆਉਂਦੀ ਜੇ ਕਿ ਬੀਬੀ ਰਜਨੀ ਨਾ ਸਿਰਫ ਇੱਕ ਪਾਸੇ ਬੀਬੀਆਂ ਨੂੰ ਤਗੜਾ ਕਰ ਦੇਵੇਗੀ, ਖੜੀਆਂ ਕਰੇਗੀ, ਬਲਕਿ ਵਿਖਾਏਗੀ ਕਿ ਪੰਜਾਬ ਦੀ ਹਰ ਧੀ ਮਾਈ ਭਾਗੋ ਬਣ ਕੇ ਨਿੱਤਰੇਗੀ ਤੇ ਔਖੇ ਸਮੇਂ ਨੂੰ ਜਰ ਜਾਣ ਦੀ ਤਾਕਤ ਵੀ ਵਿਖਾਏਗੀ। ਸੋ ਸਲਾਮ ਏ ਸਿਜਦਾ ਜੇ ਜਿਨ੍ਹਾਂ ਨੇ ਫਿਲਮ ਇਹੋ ਜਿਹੀ ਤਿਆਰ ਕੀਤੀ ਹੈ। ਇਸੇ ਹੀ ਤਰ੍ਹਾਂ ਪਰਮਾਤਮਾ ਕਰੇ ਡਟੇ ਰਹੋ ਤੇ ਅਧਰਮ ਨੂੰ ਇਸੇ ਹੀ ਤਰ੍ਹਾਂ ਦੱਬਦੇ ਰਹੋ। ਬਹੁਤ ਮਿਹਰਬਾਨੀ।